ਲੋਕਾਂ ਦੇ ਵਿੱਚ ਹੈਗਾ ਹੈ ਕਿ ਅਸੀਂ ਚੈੱਕਅਪ ਨਹੀਂ ਕਰਾਉਣ ਜਾਣਾ, ਜਾਂ ਜਿਹੜੇ ਆਪਣੇ ਫੀਮੇਲ ਪੋਪੂਲੇਸ਼ਨ ਹੈਗੀ ਹੈ, ਉਹ ਥੋੜ੍ਹੀ ਇੰਨੀ ਐਜੂਕੇਟਿਡ ਨਹੀਂ ਹੈਗੀ ਹੈ, ਤਾਂ ਉਹ ਥੋੜ੍ਹਾ ਜਿਹਾ ਹੈਜ਼ੀਟੇਟ ਕਰਦੇ ਹੈਗੇ ਆ ਹਸਪੀਟਲ ਆਉਣ ਦੇ ਵਿੱਚ। ਇਹ ਚੀਜ਼ ਆਪਾਂ ਸਕਰੀਨਿੰਗ ਕਰਕੇ, ਲੋਕਾਂ ਨੂੰ ਐਜੂਕੇਟ ਕਰਕੇ, ਲੋਕਾਂ ਦੇ ਵਿੱਚ ਅਵੇਅਰਨੈਸ ਕ੍ਰੀਏਟ ਕਰਕੇ ਇਹ ਚੀਜ਼ ਆਪਾਂ ਬੰਦ ਕਰਨੀ ਹੈ, ਤਾਂ ਕਿ ਪੇਸ਼ੈਂਟ ਦਾ ਤੇ ਡਾਕਟਰ ਦਾ ਜਿਹੜਾ ਗੈਪ ਹੈਗਾ, ਇਹਨੂੰ ਆਪਾਂ ਬੇਸਿਕਲੀ ਜਿਹੜਾ ਸਭ ਤੋਂ ਜ਼ਿਆਦਾ ਕੈਂਸਰ ਕਾਮਨ ਹੈਗਾ ਇੰਡੀਆ ਦੇ ਵਿੱਚ ਫੀਮੇਲਸ ਦੇ ਵਿੱਚ, ਉਹ ਹੈਗਾ ਬੱਚੇਦਾਨੀ ਦੇ ਮੂੰਹ ਦਾ ਕੈਂਸਰ, ਜਿਹਨੂੰ ਸਰਵਾਈਕਲ ਕੈਂਸਰ ਕਹਿੰਦੇ ਹੈਗੇ ਆ, ਜਿਹਨੂੰ ਸਰਵਾਈਕਲ ਕੈਂਸਰ ਕਹਿੰਦੇ ਹੈਗੇ ਆ। ਉਹ ਜ਼ਿਆਦਾਤਰ ਪਹਿਲਾਂ ਤਾਂ ਲੇਟ ਏਜ ਗਰੁੱਪ ਦੇ ਵਿੱਚ ਆਉਂਦਾ ਸੀਗਾ, ਜਿਵੇਂ 50s ਦੇ ਵਿੱਚ, 60s ਦੇ ਵਿੱਚ। ਹੁਣ because sexual activity ਜਲਦੀ ਹੋ ਜਾਂਦੀ ਹੈਗੀ ਹੈ ਔਰ because of the unusual sexual practices ਇਹ ਹੁਣ ਜਲਦੀ ਆਉਣ ਲੱਗ ਗਿਆ ਹੈ।
ਲਗਾਤਾਰ ਹੀ ਸਾਡਾ ਮਨੁੱਖੀ ਸਰੀਰ ਭਿਆਨਕ ਬਿਮਾਰੀਆਂ ਦਾ ਸ਼ਿਕਾਰ ਹੁੰਦਾ ਚਲਾ ਜਾ ਰਿਹਾ ਹੈ, ਜਿਸ ਦਾ ਕਾਰਨ ਸਾਡਾ ਖਾਣਾ ਪੀਣਾ ਤੇ ਅਸੀਂ ਬਿਮਾਰੀਆਂ ਦੇ ਲੱਛਣਾਂ ਤੋਂ ਜਾਗਰੂਕ ਨਾ ਹੋਣਾ ਦੱਸਿਆ ਜਾ ਰਿਹਾ ਹੈ। ਜਿਸ ਸੰਬੰਧੀ ਸਾਡੇ ਚੈਨਲ ਉੱਪਰ ਵਾਪਰ ਰਹੀਆਂ ਸ਼ਹਿਰ ਦੇ ਵਿੱਚ ਘਟਨਾਵਾਂ, ਖਬਰਾਂ ਦੇ ਨਾਲ-ਨਾਲ ਬਿਮਾਰੀਆਂ ਸੰਬੰਧੀ ਜਾਗਰੂਕ ਵੀ ਕੀਤਾ ਜਾ ਰਿਹਾ ਹੈ, ਤਾਂ ਜੋ ਅਸੀਂ ਬਿਮਾਰੀਆਂ ਤੋਂ ਜਾਣੂ ਹੋ ਸਕੀਏ ਅਤੇ ਬਿਮਾਰੀਆਂ ਦੇ ਲੱਛਣ ਪਤਾ ਹੋਣ ਤੇ ਜਲਦ ਆਪਣਾ ਇਲਾਜ ਸੰਬੰਧਿਤ ਡਾਕਟਰ ਕੋਲੋਂ ਕਰਵਾ ਸਕੀਏ, ਤਾਂ ਜੋ ਅਸੀਂ ਆਪਣੇ ਸਰੀਰ ਨੂੰ ਤੰਦਰੁਸਤ ਵੀ ਰੱਖ ਸਕੀਏ। ਉਸੇ ਹੀ ਸਬੰਧ ਵਿੱਚ ਦਿਨੋਂ ਦਿਨ ਵੱਧ ਰਹੀ ਔਰਤਾਂ ਦੇ ਵਿੱਚ ਸਰਵਾਈਕਲ ਕੈਂਸਰ ਦੀ ਬਿਮਾਰੀ ਸੰਬੰਧੀ ਜ਼ਿਲ੍ਹਾ ਫਰੀਦਕੋਟ ਦੇ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਅਤੇ ਹਸਪਤਾਲ ਦੇ ਗਾਇਨੀ ਵਿਭਾਗ ਦੇ ਮੁਖੀ ਡਾਕਟਰ ਹਰਪ੍ਰੀਤ ਕੌਰ ਦੇ ਨਾਲ ਰਲ ਕੇ ਜਾਗਰੂਕਤਾ ਸੰਦੇਸ਼ ਤਿਆਰ ਕੀਤਾ ਗਿਆ। ਉਹਨਾਂ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਕਿ ਜਾਗਰੂਕਤਾ ਨਾ ਹੋਣ ਦੇ ਕਾਰਨ ਮੈਰਿਡ ਔਰਤਾਂ ਤੋਂ ਇਲਾਵਾ ਹੁਣ ਅਨਮੈਰਿਡ ਲੜਕੀਆਂ ਵੀ ਬਿਮਾਰੀ ਦਾ ਸ਼ਿਕਾਰ ਹੋ ਰਹੀਆਂ ਹਨ, ਜਿਸ ਦਾ ਇਲਾਜ ਸਾਡੇ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਅਤੇ ਹਸਪਤਾਲ ਫਰੀਦਕੋਟ ਦੇ ਵਿੱਚ ਬਿਹਤਰੀਨ ਢੰਗ ਦੇ ਨਾਲ ਕੀਤਾ ਜਾ ਰਿਹਾ ਹੈ। ਆਓ ਜਾਣਦੇ ਹਾਂ ਪੂਰੀ ਜਾਣਕਾਰੀ ਬੱਚਾ ਵਿਭਾਗ ਦੇ ਡਾਕਟਰ ਹਰਪ੍ਰੀਤ ਜੀ ਕੋਲੋਂ, ਅਸੀਂ ਕਿਸ ਤਰ੍ਹਾਂ ਇਸ ਬਿਮਾਰੀ ਤੋਂ ਜਾਗਰੂਕ ਹੋ ਸਕਦੇ ਹਾਂ ਅਤੇ ਇਸ ਦਾ ਕਿਸ ਤਰ੍ਹਾਂ ਇਲਾਜ ਕਰਵਾਇਆ ਜਾ ਸਕਦਾ ਹੈ। ਸਾਡੇ ਵੱਲੋਂ ਤਿਆਰ ਕੀਤਾ ਗਿਆ ਸੰਦੇਸ਼ ਜੇਕਰ ਤੁਸੀਂ ਵੀ ਕਿਸੇ ਨੂੰ ਜਾਗਰੂਕ ਕਰਨਾ ਚਾਹੁੰਦੇ ਹਾਂ ਤਾਂ ਇਸ ਨੂੰ ਸਭ ਨਾਲ ਸਾਂਝਾ ਜ਼ਰੂਰ ਕਰਿਓ। ਹਾਂਜੀ ਡਾਕਟਰ ਸਾਹਿਬ, ਡਾਕਟਰ ਸਾਹਿਬ, ਸਾਡੇ ਚੈਨਲ ਦੇ ਉੱਪਰ ਤੁਹਾਡਾ ਸਵਾਗਤ ਹੈ ਜੀ। ਡਾਕਟਰ ਸਾਹਿਬ, ਇੱਕ ਲਗਾਤਾਰ ਹੀ ਦੇਖਣ ਦੇ ਚ ਆ ਰਿਹਾ ਹੈਗਾ ਵੀ ਮਹਿਲਾਵਾਂ ਦੇ ਵਿੱਚ ਕਮੀ ਪਾਈ ਜਾ ਰਹੀ ਹੈਗੀ ਆ, ਜਿਹਦੇ ਵਿੱਚ ਜਿਹੜਾ ਹੈਗਾ ਵੀ ਆਪਦੇ ਗੁਪਤ ਜਿਹੜੇ ਅੰਗ ਹੈਗੇ ਆ, ਉਹਨਾਂ ਦੀ ਚੈੱਕਅਪ ਨਾ ਕਰਵਾਉਣ ਦੇ ਕਾਰਨ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ। ਕੀ ਡਾਕਟਰ ਸਾਹਿਬ ਇਹਦੇ ਵਿੱਚ ਸਮੱਸਿਆਵਾਂ ਆਉਂਦੀਆਂ, ਕੀ ਕਾਰਨ ਕੀ ਇਹਦਾ?
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਹਰਪ੍ਰੀਤ, ਮੈਡੀਕਲ ਕਾਲਜ ਤੋਂ ਪ੍ਰੋਫੈਸਰ ਤੇ ਹੈੱਡ ਆਫ the unit ਬੋਲ ਰਹੀ ਹੈਗੀ ਆ। ਬੇਸਿਕਲੀ ਪ੍ਰੋਬਲਮ ਕੀ ਹੈਗੀ ਹੈ ਕਿ ਜਿਹੜਾ ਲੋਕਾਂ ਦੇ ਵਿੱਚ ਹੈਗਾ ਹੈ ਕਿ ਅਸੀਂ ਚੈੱਕਅਪ ਨਹੀਂ ਕਰਾਉਣ ਜਾਣਾ, ਜਾਂ ਜਿਹੜੇ ਆਪਣੇ ਫੀਮੇਲ ਪੋਪੂਲੇਸ਼ਨ ਹੈਗੀ ਹੈ, ਉਹ ਥੋੜ੍ਹੀ ਇੰਨੀ ਐਜੂਕੇਟਿਡ ਨਹੀਂ ਹੈਗੀ ਹੈ, ਤਾਂ ਉਹ ਥੋੜ੍ਹਾ ਜਿਹਾ ਉਹ ਹੈਜ਼ੀਟੇਟ ਕਰਦੇ ਹੈਗੇ ਆ ਹੋਸਪਿਟਲ ਆਉਣ ਦੇ ਵਿੱਚ। ਇਹ ਚੀਜ਼ ਆਪਾਂ ਸਕਰੀਨਿੰਗ ਕਰਕੇ, ਲੋਕਾਂ ਨੂੰ ਐਜੂਕੇਟ ਕਰਕੇ, ਲੋਕਾਂ ਦੇ ਵਿੱਚ ਅਵੇਅਰਨੈਸ ਕ੍ਰੀਏਟ ਕਰਕੇ ਇਹ ਚੀਜ਼ ਆਪਾਂ ਬੰਦ ਕਰਨੀ ਹੈ, ਤਾਂ ਕਿ ਪੇਸ਼ੈਂਟ ਦਾ ਅਤੇ ਡਾਕਟਰ ਦਾ ਜਿਹੜਾ ਗੈਪ ਹੈਗਾ, ਇਹਨੂੰ ਆਪਾਂ ਖਤਮ ਕਰਨਾ, ਜਿਹਦੇ ਵਾਸਤੇ ਆਪਣੀ ਸਰਕਾਰ ਵੀ ਬਹੁਤ ਚੰਗੇ ਤਰੀਕੇ ਦੇ ਨਾਲ ਲੱਗੀ ਹੋਈ ਹੈ, ਕਲੀਨਿਕਸ ਬਣਾਈਆਂ ਹੋਈਆਂ ਸਾਰੀਆਂ। ਮਤਲਬ ਮੇਨ ਏਮ ਸਾਡਾ ਇਹੀ ਹੈ ਕਿ ਆਪਾਂ ਇਹ ਜਿਹੜਾ ਗੈਪ ਹੈਗਾ, ਇਹਨੂੰ ਮੁਕਾ ਸਕੀਏ, ਤਾਂ ਕਿ ਮਰੀਜ਼ ਸਾਡੇ ਕੋਲ ਪਹਿਲਾਂ ਚੈੱਕਅਪ ਕਰਾਉਣ ਆ ਸਕੇ, ਤਾਂ ਕਿ ਆਪਾਂ ਬਿਮਾਰੀ ਦਾ ਪਹਿਲਾਂ ਪਤਾ ਲੱਗ ਜਾਏ ਆਪਾਂ ਨੂੰ ਅਤੇ ਆਪਾਂ ਮਰੀਜ਼ ਬਚਾ ਸਕੀਏ।
ਡਾਕਟਰ ਸਾਹਿਬ, ਕੀ ਕਾਰਨ ਕੀ ਹੁੰਦਾ, ਕਿਹੜੇ ਫਿਰ ਲੱਛਣ ਪਾਏ ਜਾਂਦੇ ਆ ਚੈੱਕਅਪ ਦੇ ਦੌਰਾਨ?
ਬੇਸਿਕਲੀ ਜਿਹੜਾ ਸਭ ਤੋਂ ਜ਼ਿਆਦਾ ਕੈਂਸਰ ਕਾਮਨ ਹੈਗਾ ਇੰਡੀਆ ਦੇ ਵਿੱਚ ਫੀਮੇਲਸ ਦੇ ਵਿੱਚ, ਉਹ ਹੈਗਾ ਬੱਚੇਦਾਨੀ ਦੇ ਮੂੰਹ ਦਾ ਕੈਂਸਰ, ਜਿਹਨੂੰ ਸਰਵਾਈਕਲ ਕੈਂਸਰ ਕਹਿੰਦੇ ਹੈਗੇ ਆ। ਉਹ ਜ਼ਿਆਦਾਤਰ ਪਹਿਲਾਂ ਤਾਂ ਲੇਟ ਏਜ ਗਰੁੱਪ ਦੇ ਵਿੱਚ ਆਉਂਦਾ ਸੀਗਾ, ਜਿਵੇਂ 50s ਦੇ ਵਿੱਚ, 60s ਦੇ ਵਿੱਚ। ਹੁਣ because sexual activity ਜਲਦੀ ਹੋ ਜਾਂਦੀ ਹੈਗੀ ਹੈ ਔਰ because of the unusual sexual practices, ਇਹ ਹੁਣ ਜਲਦੀ ਆਉਣ ਲੱਗ ਗਿਆ ਹੈਗਾ। ਸੋ ਸਕਰੀਨਿੰਗ ਜਿਹੜੀ ਹੈਗੀ, ਇੱਕ WHO ਨੇ ਪ੍ਰੋਗਰਾਮ ਬਣਾਇਆ ਹੋਇਆ, ਜਿਹਦੇ ਵਿੱਚ ਇੱਕ ਜਿਹੜੀ ਸਿੰਪਲ ਸਕਰੀਨਿੰਗ ਹੈਗੀ ਹੈ, ਸਕਰੀਨਿੰਗ ਮਤਲਬ ਕਿ ਜਿਹਦੇ 'ਚ ਆਪਾਂ ਪਤਾ ਲੱਗ ਜਾਂਦਾ ਆਪਾਂ ਨੂੰ ਕਿ ਮਰੀਜ਼ ਕੈਂਸਰ ਵੱਲ ਜਾਊਗਾ ਜਾਂ ਨਹੀਂ ਜਾਊਗਾ, ਉਹ 21 ਸਾਲ ਦੀ ਉਮਰ 'ਚ ਜਿਹੜੀ ਹੈਗੀ ਹੈ ਸਿੰਪਲ ਸਕਰੀਨਿੰਗ ਜਿਹੜੀ ਹੈਗੀ ਉਹ ਸ਼ੁਰੂ ਹੋ ਜਾਂਦੀ ਹੈਗੀ ਹੈ, ਅਤੇ 30 ਇਅਰਸ ਤੋਂ ਜਿਹੜੀ ਹੈਗੀ ਆ ਉਹ ਪੈਪ ਦੇ ਨਾਲ, LBC ਦੇ ਨਾਲ HPV screening ਜਿਹੜੀ ਹੈਗੀ ਉਹ ਆਪਾਂ ਸ਼ੁਰੂ ਕਰ ਦਿੰਦੇ ਹੈਗੇ, ਜਿਹਨੂੰ ਕੋ ਟੈਸਟਿੰਗ ਕਿਹਾ ਜਾਂਦਾ ਹੈਗਾ। ਸੋ ਇਹ ਦੋ ਤਰ੍ਹਾਂ ਦੀ ਸਕਰੀਨਿੰਗ ਹੈਗੀ ਹੈ, ਜਿਹਦੇ ਨਾਲ ਆਪਾਂ ਨੂੰ ਜਲਦੀ ਪਤਾ ਚੱਲ ਜਾਂਦਾ ਹੈਗਾ ਪੇਸ਼ੈਂਟ ਨੂੰ ਕੀ ਸਿੰਪਟਮਸ ਆ ਰਹੇ ਆ। ਹੁਣ ਜਿਹੜੀ WHO ਦੀਆਂ ਗਾਈਡਲਾਈਨਸ ਹੈਗੀਆਂ ਨੇ, ਉਹ ਤਾਂ ਕਹਿੰਦੀ ਹੈ ਸਕਰੀਨਿੰਗ ਹਰ ਫੀਮੇਲ ਪੇਸ਼ੈਂਟ ਦੀ 21 ਇਅਰਸ ਤੋਂ ਬਾਅਦ ਜਿਹੜੀ ਵੀ ਸੈਕਸ਼ੂਅਲੀ ਐਕਟਿਵ ਹੈਗੀ ਆ, ਉਹਦੀ ਕਰਨੀ ਚਾਹੀਦੀ ਹੈਗੀ ਹੈ। ਸਿੰਪਟਮਸ ਆਉਂਦੇ ਆ ਤਦ ਤੱਕ ਤਾਂ ਆਪਾਂ ਲੇਟ ਹੋ ਜਾਂਦੇ ਆ। ਆਪਣਾ ਮੇਨ ਏਮ ਹੈਗਾ ਕਿ ਸਿੰਪਟਮਸ ਆਉਣ ਤੋਂ ਪਹਿਲਾਂ ਹੀ ਆਪਾਂ ਬਿਮਾਰੀ ਨੂੰ ਜੜ੍ਹ ਤੋਂ ਫੜ ਲਈਏ।
ਡਾਕਟਰ ਸਾਹਿਬ, ਜੇ ਮੰਨਿਆ ਜਾਵੇ ਇਹਦੇ ਸਿੰਪਟਮ ਜਿਹੜੇ ਹੈਗੇ, ਲੱਛਣ ਕੀ ਹੈ ਇਹਦੇ?
ਬੇਸਿਕਲੀ ਡਿਸਚਾਰਜ ਹੋਊਗਾ ਪੇਸ਼ੈਂਟ ਨੂੰ, ਇਰੈਗੂਲਰ ਬਲੀਡਿੰਗ ਹੋਏਗੀ, ਫਿਰ ਜਦੋਂ ਸੈਕਸ਼ੂਅਲ ਐਕਟੀਵਿਟੀ ਕਰਦੇ ਹੈਗੇ ਉਸ ਤੋਂ ਬਾਅਦ ਬਲੀਡਿੰਗ ਹੁੰਦੀ ਹੈ। ਇਹ ਹੀ ਮੇਨ ਸਿੰਪਟਮਸ ਹੈਗੇ ਆ, foul smelling discharge, pain, bleeding, ਇਹ ਮੇਨ ਸਿੰਪਟਮਸ ਹੈਗੇ ਆ। ਫਿਰ ਜਦੋਂ ਬਿਮਾਰੀ ਜ਼ਿਆਦਾ ਵੱਧ ਜਾਂਦੀ ਹੈ, ਫਿਰ ਤਾਂ ਜ਼ਿਆਦਾ ਖਤਰਨਾਕ ਚੀਜ਼ ਹੋ ਜਾਂਦੀ ਹੈਗੀ ਹੈ। ਫਿਰ ਪਿਸ਼ਾਬ ਦੇ ਔਰ ਲੈਟਰਿਨ ਦੇ ਸਿੰਪਟਮਸ ਵੀ ਆਉਣ ਲੱਗ ਜਾਂਦੇ ਹੈਗੇ ਆ। ਟੱਟੀ ਪਿਸ਼ਾਬ ਦੇ ਰਸਤੇ ਨੂੰ ਵੀ ਫਿਰ ਨੁਕਸਾਨ ਪਹੁੰਚਾਉਂਦੀ ਹੈ ਇਹ ਬਿਮਾਰੀ।
ਤੇ ਫਿਰ ਆਪਣਾ ਟ੍ਰੀਟਮੈਂਟ ਕਿਸ ਤਰ੍ਹਾਂ ਕੀਤਾ ਜਾਂਦਾ ਜੀ ਇਹਦੇ 'ਚ?
ਸਭ ਤੋਂ ਪਹਿਲਾਂ ਤਾਂ ਆਪਾਂ ਸਕਰੀਨਿੰਗ ਕਰਨੀ ਹੁੰਦੀ ਹੈ। ਸਕਰੀਨਿੰਗ ਦੇ ਵਿੱਚ ਇਹਦੇ ਵਿੱਚ ਜਿਹੜਾ ਵਾਇਰਸ ਹੁੰਦਾ, ਜਿਹੜਾ ਕਾਜ਼ ਕਰਦਾ, ਉਹ ਹੈਗਾ HPV virus. ਜਿਹੜੇ HPV virus ਹੁੰਦੇ ਆ, ਇਹ ਕਾਫੀ ਪ੍ਰਕਾਰ ਦੇ ਹੁੰਦੇ ਆ, ਜਿਹਨਾਂ ਵਿੱਚ ਕੁਝ ਹੁੰਦੇ ਆ ਹਾਈ ਰਿਸਕ ਵਾਇਰਸ, 10-12 ਵਾਇਰਸਸ ਹੈਗੇ ਆ ਜਿਹੜੇ ਹਾਈ ਰਿਸਕ ਹੁੰਦੇ ਆ, ਜਿਹੜੇ ਆਪਾਂ HPV ਨਾਲ ਟੈਸਟ ਕਰਦੇ ਆ। 80-90% ਕੇਸਿਸ ਦੇ ਵਿੱਚ HPV virus ਸਾਲ ਦੇ ਵਿੱਚ ਕਲੀਅਰ ਹੋ ਜਾਂਦਾ ਹੈ। ਜਿਹਨਾਂ ਦੇ ਵਿੱਚ ਕਲੀਅਰ ਨਹੀਂ ਹੁੰਦਾ, ਉਹਨਾਂ ਦੇ ਵਿੱਚ 8 ਟੂ 10 ਇਅਰਸ ਦੇ ਵਿੱਚ ਪੋਸੀਬਿਲਿਟੀ ਹੁੰਦੀ ਹੈ ਕਿ ਉਹਦੇ 'ਚ ਕੈਂਸਰ ਬਣ ਸਕਦਾ ਹੈ।
ਆਪਾਂ ਬੇਸਿਕਲੀ ਉਹ ਪੇਸ਼ੈਂਟ ਸਕਰੀਨ ਕਰਾਂਗੇ ਜਿਨ੍ਹਾਂ ਦੇ ਵਿੱਚ HPV clear ਨਹੀਂ ਹੋਇਆ, ਹਾਈ ਰਿਸਕ ਹੈਗਾ, ਉਹ ਕੈਂਸਰ ਬਣ ਸਕਦਾ ਹੈ। ਇਸ ਨੂੰ ਜਦੋਂ ਤਾਂ ਆਪਾਂ ਨੂੰ ਲੱਗਦਾ ਅਰਲੀ ਲੇਜਨ ਹੈਗਾ ਹੈ, ਤਾਂ ਫਿਰ ਉਹਦੀ ਆਪਾਂ ਕੌਟਰੀ ਵੀ ਕਰ ਸਕਦੇ ਹੈਗੇ ਆ। ਕੋਲਪੋਸਕੋਪ ਆਉਂਦਾ, ਇੱਕ ਦੂਰਬੀਨ ਆਉਂਦੀ ਹੈ ਜਿਹੜੀ ਸਿਰਫ ਸਰਵਿਕਸ ਨੂੰ ਹੀ ਐਗਜ਼ਾਮਿਨ ਕਰਦੀ ਹੈ। ਇਹ ਉਹਨਾਂ ਪੇਸ਼ੈਂਟ ਦੇ ਵਿੱਚ ਹੈ ਜਿਹੜੇ ਥੋੜ੍ਹੇ ਸਿੰਪਟਮਸ ਹੈਗੇ ਨੇ ਜਾਂ ਸਾਨੂੰ ਜਿਹੜੇ ਸ਼ੱਕ ਲੱਗਦਾ ਹੈਗਾ ਕਿ ਇਹ ਕੱਲ੍ਹ ਨੂੰ ਕੈਂਸਰ ਬਣ ਸਕਦਾ ਹੈਗਾ, ਬਿਲਕੁਲ ਦਿਖ ਨਹੀਂ ਰਿਹਾ ਹੈਗਾ, ਬਾਇਓਪਸੀ ਲੈਣ ਦੀ ਲੋੜ ਨਹੀਂ ਹੈ ਮਤਲਬ, ਪਰ ਆਪਾਂ ਨੂੰ ਪੱਕਾ ਕਲੀਅਰ ਵੀ ਨਹੀਂ ਪਤਾ ਚੱਲ ਰਿਹਾ। ਉਹਦੇ ਵਿੱਚ ਫਿਰ ਆਪਾਂ ਇੱਕ ਤਾਂ ਐਸੀਟਿਕ ਐਸਿਡ ਲਗਾ ਕੇ ਜਾਂ ਲੂਗੋਲਸ ਆਇਓਡੀਨ ਲਗਾ ਕੇ ਜਾਂ ਕੋਲਪੋਸਕੋਪ ਦੇ ਥਰੂ ਆਪਾਂ ਇੱਕ ਮਾਈਕਰੋਸਕੋਪ ਜਿਹਾ ਹੁੰਦਾ ਇੱਕ ਤਰ੍ਹਾਂ ਦੇ ਨਾਲ, ਜਿਹੜਾ ਸਿਰਫ ਸਰਵਿਕਸ ਨੂੰ ਹੀ ਐਗਜ਼ਾਮਿਨ ਕਰਦਾ, ਜਿਹਨੂੰ ਕੋਲਪੋਸਕੋਪ ਕਹਿੰਦੇ ਆ, ਉਹਦੇ ਥਰੂ ਆਪਾਂ ਐਗਜ਼ਾਮਿਨ ਕਰਕੇ ਜਿਹੜੇ ਸਾਨੂੰ ਲੱਗਦੇ ਆ ਕਿ ਕੋਈ ਲੇਜਨਸ ਆ ਰਹੇ ਹੈਗੇ, ਉੱਥੋਂ ਆਪਾਂ ਬਾਇਓਪਸੀ ਲੈ ਸਕਦੇ ਹੈਗੇ ਆ। ਅਰਲੀ ਅਰਲੀ ਕੇਸਿਸ ਦੇ ਵਿੱਚ, ਜਿਹੜੇ ਬਿਲਕੁਲ ਹਜੇ ਕੈਂਸਰ ਨਹੀਂ ਬਣੇ ਆ, ਉਹਨਾਂ ਵਿੱਚ ਤਾਂ ਆਪਾਂ ਅਬਲੇਟਿਵ ਟਰੀਟਮੈਂਟ ਕਰ ਦਿੰਦੇ ਹੈਗੇ ਆ, ਜਿਵੇਂ ਲੀਪ ਹੈਗੀ ਹੈ, ਕੋਨਾਈਜੇਸ਼ਨ ਹੈਗੀ ਹੈ ਜਾਂ ਸਿੰਪਲ ਟਰੀਟਮੈਂਟ। ਜਦੋਂ ਬਿਮਾਰੀ ਵੱਧ ਜਾਂਦੀ ਹੈਗੀ ਹੈ, ਫਿਰ ਉਹਦੇ ਵਿੱਚ ਸਾਨੂੰ ਆਪਸ਼ਨ ਬਚਦੀ ਹੈਗੀ ਹੈ, ਹਿਸਟਰੈਕਟਮੀ ਦੀ ਆਪਸ਼ਨ ਬਚਦੀ ਹੈ, ਜੋ ਕਿ ਬੈਟਰ ਰਿਜ਼ਲਟ ਦਿੰਦੀ ਹੈ। ਜਦੋਂ ਹੋਰ ਬਿਮਾਰੀ ਵੱਧ ਜਾਂਦੀ ਹੈਗੀ ਹੈ, ਫਿਰ ਆਪਾਂ ਉਹਨੂੰ ਰੇਡੀਓਥੈਰੇਪੀ ਲਗਾ ਸਕਦੇ ਹੈਗੇ ਆ। ਹੁਣ ਇਹਦੇ ਵਿੱਚ 80% ਕੈਂਸਰ ਜਿਹੜੇ ਹੁੰਦੇ ਨੇ, ਉਹ ਰੇਡੀਓ ਸੈਂਸਿਟਿਵ ਹੁੰਦੇ ਆ, ਜਿਹੜੇ ਰੇਡੀਓਥੈਰੇਪੀ ਨਾਲ ਠੀਕ ਹੋ ਜਾਂਦੇ ਆ। 20-25% ਕੈਂਸਰ ਉੱਦਾਂ ਦੇ ਹੁੰਦੇ ਆ ਜਿਹੜੇ ਰੇਡੀਓਥੈਰੇਪੀ ਨਾਲ ਰਿਸਪੌਂਡ ਨਹੀਂ ਕਰਦੇ ਹੈਗੇ ਆ, ਜਿਹਨਾਂ ਵਿੱਚ ਆਪਾਂ ਸਰਜਰੀ ਵੀ ਨਹੀਂ ਕਰ ਸਕਦੇ ਆ। ਉਹਨਾਂ ਵਿੱਚ ਫਿਰ ਆਪਾਂ ਕੀਮੋ ਲਗਾਉਂਦੇ ਹੈਗੇ ਆ, ਨਾਲ ਰੇਡੀਏਸ਼ਨ ਲਾਉਂਦੇ, ਜਿਹਨੂੰ ਕੀਮੋ ਰੇਡੀਏਸ਼ਨ ਕਹਿੰਦੇ ਆ। ਕੀਮੋ ਦੇ ਨਾਲ ਰੇਡੀਏਸ਼ਨ ਦੀ ਸੈਂਸਿਟਿਵਿਟੀ ਇਨਕਰੀਜ਼ ਹੋ ਜਾਂਦੀ ਹੈ ਤੇ ਉਹ ਜ਼ਿਆਦਾ ਇਫੈਕਟਿਵ ਹੋ ਜਾਂਦੀ ਹੈ ਕੈਂਸਰ ਦੇ ਸੈਲਸ ਨੂੰ ਟਰੀਟ ਕਰਨ ਦੇ ਵਿੱਚ।
ਡਾਕਟਰ ਸਾਹਿਬ, ਆਪਾਂ ਕੀ ਕਾਰਨ ਕਹਿ ਸਕਦੇ ਹਾਂ ਵੀ ਇਹ ਲਗਾਤਾਰ ਹੁਣੇ ਹੀ ਵਧਣੀ ਸ਼ੁਰੂ ਹੋਈ ਹੈ?
ਵਧਣੀ ਨਹੀਂ ਸ਼ੁਰੂ ਹੋਈ ਹੈ, ਮਤਲਬ ਡਿਟੈਕਸ਼ਨ ਰੇਟ ਵੱਧ ਗਿਆ, ਕਿਉਂਕਿ ਲਾਈਫ ਐਕਸਪੈਕਟੈਂਸੀ ਵੱਧ ਗਈ ਹੈ, ਅਵੇਅਰਨੈਸ ਵੱਧ ਗਈ ਹੈ, ਡਿਟੈਕਸ਼ਨ ਵੱਧ ਗਈ ਹੈ basically. And younger age group ਦੇ ਵਿੱਚ ਮੈਂ ਦੱਸਿਆ ਤਾਂ ਕਰਕੇ ਹੋ ਰਹੀ ਹੈ because of the early resumption of the sexual activity. Basically ਇਹ HPV ਕਰਕੇ ਹੀ ਹੁੰਦੀ ਹੈ ਤੇ ਇਸ ਕਰਕੇ ਇਹਦੇ ਵਾਸਤੇ ਵੈਕਸੀਨੇਸ਼ਨ ਵੀ ਅਵੇਲੇਬਲ ਹੈਗੀ ਹੈ। ਤਿੰਨ ਤਰ੍ਹਾਂ ਦੀਆਂ ਵੈਕਸੀਨੇਸ਼ਨ ਆਉਂਦੀਆਂ ਨੇ। ਇੱਕ ਤਾਂ ਬਾਈਵੈਲੈਂਟ ਆਉਂਦੀ ਹੈ, ਜਿਹੜੀ ਦੋ ਵਾਇਰਸਸ ਦੇ ਅਗੇਂਸਟ ਕਰਦੀ ਹੈ, then ਟੈਟਰਾਵੈਲੈਂਟ, ਕੁਆਡਰੀਵੈਲੈਂਟ ਆਉਂਦੀ ਹੈਗੀ ਹੈ, ਟੈਟਰਾਵੈਲੈਂਟ, ਐਂਡ ਫਿਰ ਇਹ ਨੋਨਾਵੈਲੈਂਟ ਵੈਕਸੀਨ ਵੀ ਆਉਂਦੀ ਹੈਗੀ ਹੈ। ਹਾਈ ਰਿਸਕ ਤੇ ਸਟ੍ਰੇਨਸ ਇਹਦੇ ਵਿੱਚ ਦੋ ਹੀ ਹੈਗੇ ਨੇ, ਬਾਕੀ ਸਾਰੇ ਜਿਹੜੇ ਹੈਗੇ ਨੇ ਉਹ ਦੂਸਰੇ ਵਾਰਟਸ ਤੋਂ ਪ੍ਰੋਟੈਕਟ ਕਰਦੇ ਹੈਗੇ ਆ। ਦਿਸ ਵੈਕਸੀਨੇਸ਼ਨ ਇੰਡੀਆ ਦੇ ਵਿੱਚ ਨਹੀਂ ਹੈ, ਪਰ ਡਿਵੈਲਪਡ ਕੰਟਰੀਜ਼ ਦੇ ਵਿੱਚ, ਜਿਵੇਂ ਬਾਹਰ ਦੀਆਂ ਦੇਸ਼ਾਂ ਦੇ ਵਿੱਚ, ਇਹ ਮੇਲਸ ਨੂੰ ਵੀ ਲਗਾਈ ਜਾਂਦੀ ਹੈ, ਕਿਉਂਕਿ ਬੇਸਿਕਲੀ ਇਹ ਵਾਇਰਸ ਮੇਲਸ ਤੋਂ ਸਪਰੈਡ ਹੋ ਕੇ ਫੀਮੇਲਸ ਦੇ ਵਿੱਚ ਆਉਂਦਾ ਹੈਗਾ। So we need to vaccinate the ਬੰਦਿਆਂ ਨੂੰ ਵੈਕਸੀਨੇਸ਼ਨ ਦੀ ਵੀ ਲੋੜ ਹੁੰਦੀ ਹੈ। ਇਹਦੇ ਜਿਹੜੇ ਏਨਲ ਵਾਰਟਸ ਹੁੰਦੇ ਹੈਗੇ ਆ, ਜੈਨੀਟਲ ਵਾਰਟਸ ਹੈਗੇ ਆ, ਉਹਨਾਂ ਤੋਂ ਵੀ ਪ੍ਰੋਟੈਕਟ ਕਰਦਾ ਇਹ।
ਡਾਕਟਰ ਸਾਹਿਬ, ਜੇ ਆਪਾਂ ਮੇਲ ਦੀ ਗੱਲ ਕਰੀਏ, ਮੇਲ ਦਾ ਕਾਰਨ ਕੀ ਹੁੰਦਾ, ਉਹਨਾਂ ਦੇ ਵਿੱਚ ਕਿਉਂ ਹੁੰਦੇ ਆ?
ਬੇਸਿਕਲੀ ਵਾਇਰਲ ਇਨਫੈਕਸ਼ਨ ਹੈ, ਦਿਸ HPV virus infection ਹੈ, ਇਹ ਬੇਸਿਕਲੀ STD ਹੁੰਦੀ ਹੈ।
ਤੇ ਇੱਕ ਜਿਹੜੀ ਵੈਕਸੀਨ ਦਾ ਦੱਸਿਆ ਤੁਸੀਂ, ਵੈਕਸੀਨ ਫਿਰ ਕਿਸ ਤਰ੍ਹਾਂ ਲਗਵਾਈ ਜਾਂਦੀ ਹੈ, ਕਿਸ ਤਰ੍ਹਾਂ ਦਾ ਇਹ?
ਵੈਕਸੀਨ ਦੀਆਂ ਡਿਪੈਂਡਿੰਗ ਅਪਨ ਕਿੰਨੀ ਏਜ ਹੈ, 9 ਸਾਲ ਤੋਂ ਸ਼ੁਰੂ ਹੋ ਜਾਂਦੀ ਹੈ ਏਜ, ਮਤਲਬ ਪਿਊਬਰਟੀ 'ਤੇ ਆਪਾਂ ਇਹਨੂੰ ਲਗਾਉਣੀ ਸ਼ੁਰੂ ਕਰਦੇ ਹੈਗੇ ਆ। ਇਹ ਡਿਪੈਂਡਿੰਗ ਅਪਨ ਦਾ ਏਜ ਦੋ ਡੋਜ਼ਿਸ ਵੀ ਹੋ ਸਕਦੀਆਂ ਅਤੇ ਤਿੰਨ ਡੋਜ਼ਿਸ ਵੀ ਹੋ ਸਕਦੀਆਂ ਨੇ ਅਤੇ ਕਾਫੀ ਪ੍ਰੋਟੈਕਸ਼ਨ ਪ੍ਰੋਵਾਈਡ ਕਰਦੀਆਂ ਹੈਗੀਆਂ।
ਡਾਕਟਰ ਸਾਹਿਬ, ਇਹਦੇ ਵਿੱਚ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਹਾਂਜੀ।
ਇਸ ਦੇ ਵਿੱਚ ਕੀ ਮੈਸੇਜ ਦੇਣਾ ਚਾਹੋਗੇ ਵੀ ਬਿਮਾਰੀ ਤੋਂ ਬਚਿਆ ਜਾ ਸਕੇ ਜੀ?
ਦੇਖੋ, ਬਿਮਾਰੀ ਤੋਂ ਬਚਣ ਲਈ ਸਭ ਤੋਂ ਪਹਿਲਾਂ ਤਾਂ ਆਪਣੀਆਂ ਹੈਲਦੀ ਸੈਕਸ਼ੂਅਲ ਪ੍ਰੈਕਟਿਸਿਸ ਬੰਦੇ ਨੂੰ ਰੱਖਣੀਆਂ ਚਾਹੀਦੀਆਂ ਹੈਗੀਆਂ। One should have healthy sexual practices. Use of barrier is important. Then secondly, vaccination is also very important. ਔਰ ਜੇ ਲੱਗ ਰਿਹਾ ਕੋਈ ਪ੍ਰੋਬਲਮ ਲੱਗ ਰਹੀ ਹੈ ਤਾਂ ਬਿਨਾਂ ਕਿਸੇ ਸੰਗ ਤੋਂ ਆ ਕੇ ਹਸਪੀਟਲ 'ਚ ਲੇਡੀ ਡਾਕਟਰਸ ਨੇ, ਪੰਜਾਬ 'ਚ ਤਾਂ ਵੈਸੇ ਹੀ ਕੋਈ ਦਿੱਕਤ ਨਹੀਂ ਹੈਗੀ, ਸਭ ਜਗ੍ਹਾ ਤੇ ਲੇਡੀ ਡਾਕਟਰਸ ਹੀ ਹੈਗੇ ਆ, ਤਾਂ ਲੇਡੀ ਡਾਕਟਰ ਨੂੰ ਆ ਕੇ ਆਪਣਾ ਪ੍ਰੋਪਰ ਚੈੱਕਅਪ ਕਰਵਾਉਣਾ ਚਾਹੀਦਾ ਹੈਗਾ, ਪ੍ਰੋਪਰ ਫੋਲੋ ਅਪ ਕਰਾਉਣਾ ਚਾਹੀਦਾ।
Thank you, doctor Sahib.
Thank you ਜੀ, ਸਤਿ ਸ਼੍ਰੀ ਅਕਾਲ ਜੀ।